ਸਤਿ ਸ਼੍ਰੀ ਅਕਾਲ ਜੀ ਸਾਰੇ ਯੂਟਿਊਬਰਾਂ ਨੂੰ। ਦੱਸਣਾ ਚਾਹੁੰਦਾ ਕਿ ਅੱਜ ਮੰਦਰ 'ਚ ਆਏ ਸੀ ਆਪਾਂ ਸੇਵਾ ਕਰਨ ਲਈ ਤੇ ਆਪਾਂ ਹੁਣ ਤੁਹਾਨੂੰ ਦਿਖਾ ਰਹੇ ਨਾਲ ਆਪਣੇ ਸੇਵਾਦਾਰ ਸੇਵਾ ਕਰ ਰਹੇ ਨੇ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਜੀ, ਸਤਨਾਮ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਵਾਹਿਗੁਰੂ, ਸਤਨਾਮ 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 ਵਾਹਿਗੁਰੂ।
ਚਾਰ ਹੋ ਗਈਆਂ, ਕਾ ਹੋ ਗਈ ਆ ਫੜੋ ਛੋਟੀ ਵਾਲੀ ਬੰਨ ਹੋਏ ਬਾਦਸ਼ਾਹ ਫੜ ਹਾਂ ਆ ਪਾਏ ਚ ਅਭੀ ਆ ਪਵਾਏ ਦੇ ਨਾਲ ਯਾਰ। ਫਿਰ ਹੁਣ ਇੱਕ ਵਧੂ ਫੇਰ ਛੇੜੇਗਾ ਚਾਰ ਬੋਰੀਆਂ।
ਤਿਲ ਚੌਲੀ ਮਿਲ ਗਈ ਆ, ਬਸ ਹੁਣ ਜਾ ਰਹੇ ਆਂਗੇ ਤੇ ਕੀੜਿਆਂ ਦੇ ਭੌਣ ਦੇਖ ਰਹੇ ਆਂਗੇ। ਮੇਰੇ ਸਾਥੀਆਂ ਨੂੰ ਵੀ ਤਿਲ ਚੌਲੀ ਮਿਲ ਗਈ ਆ, ਇਹਨਾਂ ਲਈ ਵੀ ਥੋੜੀ ਜਿਹੀ ਜ਼ਿਆਦੇ ਆ। ਕਰਨ ਆ ਗਈ ਤਿਲ ਚੌਲੀ? ਤਿਲ ਚੌਲੀ ਮਿਲ ਗਈ ਆ, ਬਸ ਹੁਣ ਜਾ ਕੇ। ਫੋਨ ਬਹੁਤ ਜ਼ਿਆਦਾ ਵੱਡਾ ਹੈਗਾ ਉਰੇ, ਕਿਸੇ ਸਾਧੂ ਮਹੰਤ ਦੀ ਮੱਟੀ ਬਣੀ ਹੋਈ ਆ, ਉਹਦੇ ਤੇ ਇੱਕ ਪੌਣ ਬਹੁਤ ਵੱਡਾ ਬਣਿਆ ਹੋਇਆ ਹੈਗਾ ਤੇ ਤਿਲ ਚੌਲੀ ਪਾਉਣ ਆਏ ਆ। ਤੇ ਲਓ ਇੱਕ ਉਹ ਬ੍ਰਦਰ ਨੇ ਦੱਸਿਆ ਵੀ ਅੱਗੇ ਜਾ ਕੇ ਪਾਉਣਾ ਗਾ ਤੇ ਇਹ 'ਚ ਪਾ ਕੇ ਲੈ ਕੇ ਆਏ ਸੀ ਆਪਾਂ ਬਾਕੀ ਤਿਲ ਚੌਲੀ। ਲਓ ਪੌਣ ਵੀ ਮਿਲ ਗਿਆ। ਜੋ ਇਹਨਾਂ ਦੇ ਕਰਮਾਂ 'ਚ ਲਿਖਿਆ ਉਹ ਗੁਰੂ ਮਹਾਰਾਜ ਨੇ ਆਪੇ ਭੇਜ ਦਿੰਦਾ। ਤਿਆਰ ਹੈ। ਇੱਧਰ ਹੈ ਕੀੜਿਆਂ ਦੇ ਪੌਣ।
ਲੈ ਕੇ ਆਇਆ ਪਈ ਥੋੜੀ ਹੋਰ ਤਿਲ ਚੌਲੀ। ਕਿਸ ਤੋਂ ਅੱਗੇ ਹੋਰ ਪਾਉਣਾ ਹੈਗਾ। ਅੱਗੇ ਏਅਰ ਫੋਰਸ, ਏਅਰ ਫੋਰਸ ਆ ਗਿਆ। ਉਹ ਦੇਖੀ ਭਰਾਵੋ, ਡਰਾਈ ਦਿੱਤਾ ਸੀਗਾ, ਕਿੰਨੀ ਖਤਰਨਾਕ ਆਵਾਜ਼ ਸੀ ਇਹਨਾਂ ਦੀ। ਦੇਖਦੇ ਹਾਂ, ਇੱਥੋਂ ਲੱਭ ਰਹੇ ਹੈਗੇ ਭੌਣ ਕਿੱਥੇ ਸੀ। ਹਾਂ, ਦਿਖ ਤਾਂ ਰਿਹਾ ਨਹੀਂ ਕਿਤੇ, ਕੋਸ਼ਿਸ਼ ਕਰਾਂਗੇ। ਇਹ ਰਿਹਾ, ਮਿਲ ਗਿਆ। ਇਹ ਰਿਹਾ ਭੌਣ, ਇਹ ਲਾਸਟ ਭੌਣ ਹੈਗਾ।